ਉਧਰ ਕਹਿੰਦੇ ਵੀ ਅ, ਟਰੰਪ ਹੁਣਾਂ ਦੇ ਦੁਆਰਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ, ਉਸ ਨੂੰ ਜਿਹੜਾ ਗੱਟ ਕੀਤਾ ਗਿਆ ਆ, ਇਸ ਦੀਆਂ ਜਿਹੜੀਆਂ ਸ਼ੌਕ ਵੇਵਸ ਆ ਉਹ California ਤੱਕ ਵੀ ਅ, ਪਹੁੰਚੀਆਂ ਆ। U S Department of Education, ਉਹਨਾਂ ਨੇ ਆਪਣੀ ਜਿਹੜੀ ਵਰਕਫੋਰਸ ਆ ਉਸ ਨੂੰ ਅੱਧਿਆਂ ਅ, ਕਰ ਦਿੱਤਾ ਹੈ। California ਦੇ ਜਿਹੜੇ ਐਜੂਕੇਟਰਸ ਆ, ਇਸ ਚੀਜ਼ ਤੋਂ ਕਹਿੰਦੇ ਵੀ ਚਿੰਤਾ 'ਚ ਆਏ ਨੇ। ਨਵੇਂ ਜਿਹੜੇ ਐਜੂਕੇਸ਼ਨ ਦੇ ਸਕੱਤਰ ਲਿੰਡਾ ਮੈਕਮੋਹਨ, ਉਹਨਾਂ ਨੇ ਕਿਹਾ ਵੀ she is keeping good people ਤੇ funding obligation mandated by Congress। ਜੋ ਕਾਂਗਰਸ ਨੇ ਕਿਹਾ ਵੀ ਜਿੱਥੇ ਮਨੀ ਸਪੈਂਡ ਕਰਨੀ ਆ, ਉੱਥੇ ਜਿਹੜੀ ਕਹਿੰਦੇ ਵੀ ਉਸ ਨੂੰ ਅਸੀਂ ਆਨਰ ਕਰਾਂਗੇ ਤੇ ਕੁਝ ਜਿਹੜੇ ਚੰਗੇ ਲੋਕਾਂ ਨੂੰ ਅਸੀਂ ਆਪਣੇ ਕੋਲ ਅ, ਰੱਖਾਂਗੇ। ਪ੍ਰੈਜ਼ੀਡੈਂਟ ਟਰੰਪ ਅ, ਹੁਣੀ ਜਿਹੜੇ ਆਪਣੇ ਐਜੂਕੇਸ਼ਨ ਡਿਪਾਰਟਮੈਂਟ ਆ ਅ, ਉਸ ਨੂੰ ਅੱਧਿਆਂ ਜਿਹੜਾ ਉਹ ਕਰ ਰਹੇ ਆ। ਸੋ ਇਹ ਪਹਿਲਾ ਡਿਪਾਰਟਮੈਂਟ ਨਹੀਂ ਜੋ ਅ, ਇਸ ਤਰੀਕੇ ਦੀ ਜਿਹੜੀ ਸਲਿਮਿੰਗ ਦਾ ਅ, ਸ਼ਿਕਾਰ ਜਿਹੜਾ ਉਹ ਹੋ ਰਿਹਾ ਆ। ਉਧਰ ਇੱਕ Department Office for Civil Rights ਦੀ ਜਿਹੜੀ ਰੀਜਨਲ ਬ੍ਰਾਂਚ ਆ ਸੈਨ ਫਰਾਂਸਿਸਕੋ ਦੇ ਵਿੱਚ, ਅ, ਜੋ ਕਿ ਆਲਰੇਡੀ ਬੈਕਲੌਗ ਆ, ਉਹ ਇਨਵੈਸਟੀਗੇਸ਼ਨ ਕਰਦੀ ਸੀ ਸਕੂਲ ਰਿਲੇਟਡ ਡਿਸਕ੍ਰਿਮੀਨੇਸ਼ਨ ਨੂੰ ਅ, ਜਿਹੜਾ ਉਹ ਲੈ ਕੇ, ਤੇ ਉਹ ਕਹਿੰਦੇ ਵੀ ਹੁਣ ਕਲੋਜ਼ ਡਾਊਨ ਕਰ ਦਿੱਤੀ ਜਾਊਗੀ। ਸੋ ਕਹਿੰਦੇ ਵੀ ਉਹ ਬੋਰਡ ਜਿਹੜਾ ਇਫੈਕਟ ਜਿਸ ਦੇ ਨਾਲ ਪੈਂਦਾ ਸੀ, ਉਸ ਦੇ ਵਿੱਚ ਲੇ ਆਫ ਜਿਹੜੀਆਂ ਉਹ ਹੋਣਗੀਆਂ ਤੇ ਕਹਿੰਦੇ ਵੀ ਇਹ ਜਦੋਂ ਐਡਵੋਕੇਟਸ ਨੂੰ ਲਾਂਭੇ ਕਰ ਦਿੱਤਾ ਜਾਊਗਾ ਤੇ ਕਹਿੰਦੇ ਸਕੂਲ ਸਿਸਟਮ ਦੇ ਵਿੱਚ ਇਸ ਦੀ ਤਰਥੱਲੀ ਜਾਂ ਭੁਚਾਲ ਇਸ ਦਾ ਹੋਊਗਾ। ਕਹਿੰਦੇ ਵੀ ਇਹ ਜਿਹੜੀਆਂ ਰੈਕਲੈਸ ਲੇ ਆਫਸ ਹੋ ਰਹੀਆਂ ਆ, ਇਸ ਦੇ ਨਾਲ ਕਨਫਿਊਜ਼ਨ, ਕੇਓਸ ਜਿਹੜਾ ਆ ਉਹ ਅ, ਜਿਹੜਾ ਮੁਲਕ ਭਰ ਦੇ ਪਬਲਿਕ ਸਕੂਲ ਸਿਸਟਮ ਦੇ ਵਿੱਚ ਹੋਊਗਾ। ਸੀਈਓ ਜਿਹੜੇ ਪਬਲਿਕ ਐਡਵੋਕੇਟਸ ਹੈਗੇ ਨੇ ਗਿਲਮੋਰ ਮੇਅਰ, ਉਹਨਾਂ ਨੇ ਜਿਹੜਾ ਇਹ ਕਿਹਾ, ਇਹ California ਬੇਸਡ ਇੱਕ ਲਾ ਫਰਮ ਤੇ ਐਡਵੋਕੇਸੀ ਗਰੁੱਪ ਹੈਗੀ ਹੈ। ਕਹਿੰਦੇ ਵੀ ਜਿੱਥੇ ਕਿ ਇਸ ਟਾਈਮ ਜ਼ੋਰ ਲਾਉਣਾ ਚਾਹੀਦਾ ਵੀ ਲਰਨਿੰਗ ਦੇ ਉੱਤੇ, ਅ, ਬਲਕਿ ਇੱਥੇ ਆਪਾਂ ਦੇਖ ਰਹੇ ਹਾਂ ਵੀ ਟੋਟਲੀ ਇੱਕ ਕਰੂਅਲ, ਨਿਰਦੈਤਾ ਵਾਲਾ ਜਿਹੜਾ ਕੰਮ ਆ, ਉਹ ਟਰੰਪ ਪ੍ਰਸ਼ਾਸਨ ਦੇ ਦੁਆਰਾ ਕੀਤਾ ਜਿਹੜਾ ਉਹ ਜਾ ਰਿਹਾ ਹੈ। ਸੋ ਅ, ਇਹ ਹੁਣ ਦੇਖੋ ਅੱਗੇ ਕੀ ਬਣਦਾ ਆ। ਮਿਲੀਅਨਸ ਤੋਂ ਬਿਲੀਅਨਸ ਆਫ ਡਾਲਰ ਜਿਹੜੀ ਫੰਡਿੰਗ ਆ ਸਕੂਲਸ ਨੂੰ ਫੈਡਰਲ ਤੌਰ ਦੇ ਉੱਤੇ ਅ, ਮਿਲਦੀ ਆ, ਜੋ ਕਿ ਕਾਂਗਰਸ ਨੇ ਅਪਰੂਵ ਕੀਤੀ ਹੋਈ ਹੈਗੀ ਆ। ਅ, ਸੋ ਹੁਣ ਇਸ ਨੂੰ ਅੱਧਿਆਂ ਕਰਨ ਤੋਂ ਬਾਅਦ ਚ ਕਿੰਨਾ ਕੁ ਜਿਹੜਾ ਉਹ ਅਸਰ ਪਊਗਾ, ਇਹ ਜਿਹੜੀ ਉਹ ਵੇਖਣ ਵਾਲੀ ਗੱਲ ਆ। ਟਰੰਪ ਹੁਣਾਂ ਦੇ ਆਫਿਸ ਜਦੋਂ ਉਹਨਾਂ ਨੇ ਸਹੁੰ ਚੁੱਕੀ ਸੀ ਤਾਂ ਐਜੂਕੇਸ਼ਨ ਡਿਪਾਰਟਮੈਂਟ ਦੀ ਵਰਕਫੋਰਸ ਇਕਤਾਲੀ ਸੌ ਤੇਤੀ ਸੀ ਤੇ ਹੁਣ ਕਹਿੰਦੇ ਵੀ ਲੇ ਆਫ ਇਫੈਕਟ ਹੋਣ ਤੋਂ ਬਾਅਦ ਚ ਇਹ ਅੰਕੜਾ ਘਟ ਕੇ ਇੱਕੀ ਸੌ ਤਿਰਾਸੀ ਵਰਕਰਸ ਦੇ ਦਾ ਹੀ ਰਹਿ ਗਿਆ ਆ। ਇਹਨਾਂ ਵਿੱਚ ਉਹ ਵੀ ਲੋਕ ਆ ਜਿਨ੍ਹਾਂ ਨੇ ਕਈਆਂ ਨੇ ਖੁਦ ਰਿਜ਼ਾਈਨ ਵੀ ਕਰ ਦਿੱਤਾ, ਕਈਆਂ ਨੇ ਬਾਈ ਆਊਟਸ ਵੀ ਲੈ ਲਏ ਸੀਗੇ।
California ਜੋ ਕਿ ਸੋਲਾਂ ਪੁਆਇੰਟ ਤਿੰਨ ਬਿਲੀਅਨ ਡਾਲਰ ਰਿਸੀਵ ਕਰਦਾ ਹੈਗਾ ਫੈਡਰਲ ਫੰਡਿੰਗ, ਜੋ ਕਿ ਸਤਾਈ ਸੌ ਪੰਜਾਹ ਡਾਲਰ ਪਰ ਸਟੂਡੈਂਟ ਬਣਦੀ ਆ ਇੱਕ ਸਾਲ ਦੀ। ਸੋ Los Angeles Unified School District ਜੋ California ਦਾ ਸੈਕੰਡ ਲਾਰਜੈਸਟ ਸਕੂਲ ਸਿਸਟਮ ਆ, ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਪੁਆਇੰਟ ਛੱਬੀ ਬਿਲੀਅਨ ਡਾਲਰ ਦੇ ਕਰੀਬ ਇੱਥੋਂ ਫੰਡਿੰਗ ਆਉਂਦੀ ਆ, ਉਹ ਜੋ ਆਲਮੋਸਟ ਬੰਦ ਹੋ ਜਾਊਗੀ। ਅੱਸੀ ਪਰਸੈਂਟ ਲਾਸ ਐਂਜਲਸ ਯੂਨੀਫਾਈਡ ਦੇ ਸਟੂਡੈਂਟਸ ਕੁਆਲੀਫਾਈ ਕਰਦੇ ਆ ਅੰਡਰ ਟਾਈਟਲ ਵਨ ਫੰਡਡ ਸਰਵਿਸ ਦੇ ਕੋਲ, ਜਿਹਦੇ ਵਿੱਚ ਟਿਊਟਰਿੰਗ ਹੁੰਦੀ ਆ, ਸਮਾਲ ਕਲਾਸਿਸ ਹੁੰਦੀਆਂ, ਆਫਟਰ ਸਕੂਲ ਪ੍ਰੋਗਰਾਮ ਹੁੰਦੇ ਆ, teacher training, counselling, family engagement, ਇਦਾਂ ਦਾ ਸਾਰਾ ਕੁਝ ਹੁੰਦਾ ਹੈਗਾ। ਇਸ ਤੋਂ ਬਿਨਾਂ ਜਿਹੜਾ ਯੂਨੀਵਰਸਿਟੀਜ਼ ਦਾ ਵੀ ਬੁਰਾ ਹਾਲ ਹੋਣ ਜਾ ਰਿਹਾ California ਦੀਆਂ। ਜਿਹੜੀਆਂ California ਦੀਆਂ ਯੂਨੀਵਰਸਿਟੀਜ਼ ਆ, ਉਹਨਾਂ ਨੂੰ ਫੈਡਰਲ ਡਿਪਾਰਟਮੈਂਟਸ ਵੱਲੋਂ, ਨੈਸ਼ਨਲ ਇੰਸਟੀਚਿਊਟ ਆਫ ਹੈਲਥ ਵੱਲੋਂ ਦੋ ਪੁਆਇੰਟ ਛੇ ਬਿਲੀਅਨ ਡਾਲਰ ਕੱਲੀ ਫੰਡਿੰਗ ਮਿਲਦੀ ਸੀ, ਉਹ ਵੀ ਬੰਦ ਹੋਣ ਜਾ ਰਹੀ ਹੈਗੀ ਆ। ਤੇ California ਦੀ ਯੂਨੀਵਰਸਿਟੀਆਂ ਨੂੰ ਆਲਰੇਡੀ ਅੰਡਰ ਇਨਵੈਸਟੀਗੇਸ਼ਨ ਪਾਤਾ ਵੀ ਜਦੋਂ ਇੱਥੇ ਪ੍ਰੋਟੈਸਟ ਹੁੰਦੇ ਸੀ, ਉਹ ਉਹ ਉਹਨਾਂ ਨੂੰ ਕੰਟਰੋਲ ਯੂਨੀਵਰਸਿਟੀਜ਼ ਵੱਲੋਂ ਨਹੀਂ ਕੀਤਾ ਗਿਆ।
ਜੀ ਬਿਲਕੁਲ।